ਮੈਂ ਵਿਜੇ ਕੁਮਾਰ, ਬਲਾਕ ਨੋਡਲ ਅਫਸਰ ਕਾਦੀਆਂ ਵਨ, ਹੈਡਮਾਸਟਰ ਸਰਕਾਰੀ ਹਾਈ ਸਕੂਲ ਬਸਰਾਏ। ਅੱਜ ਬੜਾ ਹੀ ਖੁਸ਼ੀ ਤੇ ਦਾ ਮੌਕਾ ਹੈ ਸਾਡੇ ਸਕੂਲ ਵਾਸਤੇ, ਸਾਡੇ ਬਲਾਕ ਵਾਸਤੇ, ਕਿਉਂਕਿ ਅਹਿਮਦੀਆ ਜਮਾਤ ਵੱਲੋਂ ਹਿਊਮੈਨਿਟੀ ਫਸਟ ਉਹ ਕਲੱਬ ਜਿਹੜਾ ਹੈ ਅੱਜ ਸਕੂਲ ਦੇ ਬੱਚਿਆਂ ਨੂੰ ਕਿੱਟਾਂ ਔਰ ਕਾਪੀਆਂ ਵੰਡਣ ਲਈ ਪਹੁੰਚੇ ਨੇ ਇੱਥੇ ਸਕੂਲ ਦੇ ਵਿੱਚ। ਅਸੀਂ ਉਹਨਾਂ ਦਾ ਜੀ ਆਇਆਂ ਨੂੰ ਕਰਦੇ ਹਾਂ। ਇਹ ਇੱਕ ਅ, ਜਿਹੜਾ ਕਲੱਬ ਹੈ, ਇਹ ਹਮੇਸ਼ਾ ਹੀ ਸ਼ਾਂਤੀ ਦਾ ਪੁੰਜ ਔਰ ਸਾਡੇ ਸਮਾਜ ਦੀ ਭਲਾਈ ਦੇ ਵਿੱਚ ਹਮੇਸ਼ਾ ਹੀ ਤਤਪਰ ਰਿਹਾ ਹੈ। ਤੇ ਇਹਦੇ ਬਾਰੇ ਮੈਂ ਇਹ ਵੀ ਗੱਲ ਕਵਾਂਗਾ ਕਿ ਇਸ ਸੰਸਥਾ ਵੱਲੋਂ ਪਹਿਲਾਂ ਵੀ ਨੌਵੀਂ ਕਲਾਸ ਦੇ ਜਿਹੜੇ ਬੱਚਿਆਂ ਨੂੰ ਯੂਨੀਫਾਰਮ ਨਹੀਂ ਮਿਲਦੀ, ਉਹਦੇ ਵਾਸਤੇ ਵੀ ਇਕੱਤੀ ਹਜ਼ਾਰ ਦਾ ਚੈੱਕ ਜਿਹੜਾ ਆ ਉਹ ਸਕੂਲ ਨੂੰ ਦੇ ਕੇ ਗਏ ਸਨ। ਤੇ ਅੱਜ ਫਿਰ ਦੁਬਾਰਾ ਮੇਰੇ ਖਿਆਲ ਬਹੁਤ ਹੀ ਜਲਦੀ ਜਿਹੜੇ ਆ ਸਕੂਲ ਦੇ ਬੱਚਿਆਂ ਵਾਸਤੇ ਬੈਗ ਔਰ ਕਾਪੀਆਂ ਲੈ ਕੇ ਆਏ ਨੇ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਕੇਵਲ ਸਾਡੇ ਸਕੂਲ ਤੱਕ ਹੀ ਸੀਮਿਤ ਨਹੀਂ, ਇਹਨਾਂ ਨੇ ਇਹ ਸਾਡੇ ਹਾਈ ਸਕੂਲ ਬਸਰਾਏ ਤੇ ਔਰ ਪ੍ਰਾਇਮਰੀ ਸਕੂਲ ਬਸਰਾਏ ਦੋਨਾਂ ਨੂੰ ਜਿਹੜੇ ਆ ਕਾਪੀਆਂ ਤੇ ਬੈਗ ਪ੍ਰੋਵਾਈਡ ਕੀਤੇ ਨੇ। ਇਹ ਤੋਂ ਬਾਅਦ ਸਾਰੇ ਬਲਾਕ ਦੇ ਵਿੱਚ ਇਹਨਾਂ ਦਾ ਟੀਚਾ ਹੈ ਕਿ ਸਾਰੇ ਬਲਾਕ ਦੇ ਪ੍ਰਾਇਮਰੀ ਔਰ ਹਾਈ ਸਕੂਲ ਲਗਭਗ ਦੇ ਲਗਭਗ ਮੇਰੇ ਖਿਆਲ ਪਚਾਨਵੇਂ ਕੁ ਸਕੂਲ ਬਣਦੇ ਨੇ ਤੇ ਇਹ ਸਾਰੇ ਸਕੂਲਾਂ ਵਿੱਚ ਜਾਣਗੇ ਤੇ ਸਾਡੇ ਜਿਹੜੇ ਸਰਕਾਰੀ ਸਕੂਲ 'ਚ ਪੜ੍ਹਦੇ ਬੱਚਿਆਂ ਦੇ ਜਿਹੜੇ ਆ ਉਹ ਮਦਦਗਾਰ ਸਾਬਤ ਹੋ ਰਹੇ ਨੇ। ਜਿੱਥੇ ਸਰਕਾਰ ਸਹੂਲਤਾਂ ਦੇ ਰਹੀ ਹੈ, ਉੱਥੇ ਸਾਡੇ ਇਸ ਤਰ੍ਹਾਂ ਦੇ ਕਲੱਬ ਸਹਾਇਤਾ ਕਰ ਰਹੇ ਨੇ। ਇਸ ਲਈ ਅਸੀਂ ਮਾਤਾ ਪਿਤਾ ਅੱਗੇ ਗੁਜ਼ਾਰਿਸ਼ ਕਰ ਰਹੇ ਹਾਂ ਕਿ ਸਕੂਲ ਦੇ ਵਿੱਚ ਬੱਚਿਆਂ ਦਾ ਜਿਹੜਾ ਦਾਖਲਾ ਜਿਹੜਾ ਉਹ ਸੁਨਿਸ਼ਚਿਤ ਕਰਾਓ। ਇਸ ਵਿੱਚ ਕੋਈ ਕਮੀ ਨਹੀਂ, ਅਧਿਆਪਕਾਂ ਦੀ ਕੋਈ ਕਮੀ ਨਹੀਂ ਹੈ, ਅਧਿਆਪਕ ਪੂਰੇ ਨੇ, ਸਾਡੇ ਕੋਲ ਇਨਫਰਾਸਟ੍ਰਕਚਰ ਪੂਰਾ ਆ, ਸਾਰੀਆਂ ਜਿਹੜੀਆਂ ਸਹੂਲਤਾਂ ਸਰਕਾਰ ਵੱਲੋਂ ਉਹ ਸਕੂਲ ਵੱਲੋਂ ਫ੍ਰੀ ਦੇ ਰੂਪ ਵਿੱਚ ਈ ਰਿਕਸ਼ਾ ਵੀ ਜਿਹੜਾ ਲਗਾਇਆ ਗਿਆ ਤਾਂ ਜੋ ਕਿ ਬੱਚੇ ਜਿਹੜੇ ਆਰਾਮ ਨਾਲ ਪਹੁੰਚ ਜਾਣ। ਜੇਕਰ ਕੋਈ ਬੱਚਾ ਫੀਸ ਤੋਂ ਵਾਂਝਾ ਰਹਿ ਜਾਂਦਾ ਜਾਂ ਪੜ੍ਹਾਈ ਦੇ ਵਿੱਚ ਉਹਦੇ ਫੀਸ ਵਿਘਨ ਪੈ ਜਾਂਦੀ ਹੈ, ਕੋਈ ਦਾਖਲਾ, ਉਹ ਟੋਟਲੀ ਸਕੂਲ ਜਿਹੜਾ ਆ ਉਹ ਸੇਵਾ ਕਰ ਰਿਹਾ। ਸੇਵਾ ਤਾਂ ਹੀ ਕਰ ਰਿਹਾ ਕਿਉਂਕਿ ਇਹੋ ਜਿਹੀ ਜਿਹੜੀ ਹਿਊਮੈਨਿਟੀ ਕਲੱਬ ਜਿਹੜੀ ਹੈ ਉਹ ਸਾਡੀ ਮਦਦ ਕਰ ਰਹੀ ਹੈ ਤੇ ਅਸੀਂ ਉਹ ਵੈਲਫੇਅਰ ਰਾਹੀਂ ਹੀ ਬੱਚਿਆਂ ਦੀ ਮਦਦ ਜਿਹੜੀ ਆ ਉਹ ਕਰ ਰਹੇ ਹਾਂ। ਸਾਡੇ ਇਸ ਪਿੰਡ ਦੇ ਪਤਵੰਤੇ ਸੱਜਣਾ ਵੱਲੋਂ ਵੀ ਬਹੁਤ ਸਾਰਾ ਯੋਗਦਾਨ ਦਿੱਤਾ ਜਾ ਰਿਹਾ ਤੇ ਮੈਂ ਐਨ ਆਰ I ਵੀਰਾਂ ਵੱਲੋਂ ਵੀ ਅਹ, ਸਹਿਯੋਗ ਦਿੱਤਾ ਜਾ ਰਿਹਾ, ਪਰ ਅੱਜ ਇਸ ਮੌਕੇ ਤੇ ਮੈਂ ਇਹਨਾਂ ਕਲਾ ਇਸ ਕਲੱਬ ਦਾ ਜੋ ਐਮਡੀਐਸ ਜਮਾਤ ਨਾਲ ਸੰਬੰਧਿਤ ਹੈ, ਬਹੁਤ ਬਹੁਤ ਧੰਨਵਾਦੀ ਹਾਂ। ਪਰਮਾਤਮਾ ਇਸ ਕਲੱਬ ਨੂੰ ਹੋਰ ਤਰੱਕੀ ਤੇ ਮਕਬੂਲੀਅਤ ਬਖਸ਼ੇ ਤਾਂ ਜੋ ਕਿ ਇਹ ਆਪਣਾ ਉਹ ਚੰਗੀ ਸਿਹਤ ਬਖਸ਼ੇ ਇਹਨਾਂ ਨੂੰ ਤੇ ਇਹ ਕਾਰਜ ਜਿਹੜੇ ਆ ਲਗਾਤਾਰ ਕਰਦੇ ਰਹਿਣ। ਧੰਨਵਾਦ ਜੀ।